ਸਿਮਰਤੀ ਦੇ ਵਿੱਚ ਉਸ ਮੰਨੂ ਨਾਂ ਦੇ ਵਿਦਵਾਨ ਪੰਡਤ ਨੇ, ਜਿਹਨੂੰ ਮਹਾਰਿਸ਼ੀ ਮੰਨੂ ਕਿਹਾ ਜਾਂਦਾ ਹੈ, ਵੀ ਇੱਕ ਸ਼ੂਦਰ ਦੇ ਕੀ ਕੀ ਕਰਮ ਨੇ, ਸ਼ੂਦਰ ਨੂੰ ਸਜ਼ਾ ਦੇਣ ਦਾ ਵਿਧਾਨ ਕੀ ਹੈ, ਸ਼ੂਦਰ ਦੇ ਕੀ ਕੀ ਫਰਜ਼ ਨੇ। ਸ਼ੂਦਰ ਨਾਮ ਨਹੀਂ ਜਪ ਸਕਦਾ, ਰੱਬ ਦਾ ਨਾਮ ਜ਼ਬਾਨ ਤੇ ਲੈ ਨਹੀਂ ਸਕਦਾ। ਸ਼ੂਦਰ ਜਿਹੜਾ ਹੈ ਉਹ ਕੰਨਾਂ ਤੋਂ ਰੱਬ ਦਾ ਨਾਮ ਸੁਣ ਵੀ ਨਹੀਂ ਸਕਦਾ। ਜੇ ਸੁਣੇਗਾ ਤੇ ਕੰਨਾਂ 'ਚ ਸ਼ੀਸ਼ਾ ਪਿਘਲਾ ਕੇ ਪਾ ਦਿਓ, ਸਿੱਕਾ ਪਿਘਲਾ ਕੇ ਪਾ ਦਿਓ। ਜੇਕਰ ਜ਼ਬਾਨ ਤੋਂ ਨਾਮ ਲੈਂਦਾ ਤੇ ਜ਼ਬਾਨ ਵੱਢ ਦਿਓ, ਕਿਉਂਕਿ ਸ਼ੂਦਰ ਦੇ ਸਾਰੇ ਕੰਮ ਕੇਵਲ ਸੇਵਾ ਭਾਵ ਦੇ ਨੇ। ਸ਼ੂਦਰ ਨਾਲੀਆਂ ਸਾਫ਼ ਕਰ ਸਕਦਾ ਹੈ, ਸ਼ੂਦਰ ਗਲੀਆਂ ਸਾਫ਼ ਕਰ ਸਕਦਾ ਹੈ, ਸ਼ੂਦਰ ਜੂਠੇ ਭਾਂਡੇ ਧੋ ਸਕਦਾ ਹੈ, ਸ਼ੂਦਰ ਪਸ਼ੂਆਂ ਦੇ ਵਿੱਚ ਰਹਿ ਕੇ ਪਸ਼ੂਆਂ ਦਾ ਕੰਮ ਕਰ ਸਕਦਾ ਹੈ, ਗੋਹੇ ਕੂੜੇ ਦਾ ਕੰਮ ਕਰ ਸਕਦਾ ਹੈ, ਸ਼ੂਦਰ ਚੰਮ ਦਾ ਕੰਮ ਕਰ ਸਕਦਾ ਹੈ। ਪਰ ਸ਼ੂਦਰ ਕਿਉਂਕਿ ਗੰਦਾ ਹੋ ਗਿਆ ਹੁਣ ਨਾਲੀ ਦਾ ਕੰਮ ਕਰਕੇ, ਚੰਮ ਦਾ ਕੰਮ ਕਰਕੇ, ਜੂਠਿਆਂ ਭਾਂਡਿਆਂ ਦਾ ਕੰਮ ਕਰਕੇ, ਪਸ਼ੂਆਂ ਦਾ ਕੰਮ ਕਰਕੇ, ਇਸ ਕਰਕੇ ਕਿਤੇ ਰੱਬ ਦਾ ਨਾਮ ਨਾ ਜੂਠਾ ਹੋ ਜਾਏ, ਤਾਂ ਕਰਕੇ ਸ਼ੂਦਰ ਨਹੀਂ ਜਪ ਸਕਦਾ। ਅੱਛਾ, ਕੁਛ ਇਹ ਚੀਜ਼।